ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਅੱਜ ਦੀ ਵੀਡੀਓ ਜਿਹੜੀ ਲਾਸਟ ਤੱਕ ਜ਼ਰੂਰ ਦੇਖਿਓ, ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀਡੀਓ ਦੇ ਵਿੱਚ। ਆਪਣਾ ਸਭ ਤੋਂ ਪਹਿਲਾਂ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਅੱਜ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ Sonalika 750 tractor ਦੀ। ਪਾਵਰ ਸਟੀਅਰਿੰਗ 2 ਸਪੀਡ ਟਰੈਕਟਰ ਹੈ। ਮਾਡਲ ਦੀ ਗੱਲ ਕਰੀਏ ਤਾਂ 2017 ਮਾਡਲ ਟਰੈਕਟਰ, RC 2018 ਦੇ ਵਿੱਚ ਬਣੀ ਹੋਈ ਹੈ ਟਰੈਕਟਰ ਦੀ ਤੇ ਨਾਲ ਦੇ ਪਿਛਲੇ ਟਾਇਰ ਨੇ, ਬਿਲਕੁਲ ਸਾਫ਼ ਸੁਥਰਾ ਸੋਹਣਾ ਟਰੈਕਟਰ ਪਿਆ ਹੈਗਾ। ਹਰਿਆਣਾ ਨੰਬਰ ਟਰੈਕਟਰ ਹੈ, ਫਸਟ ਪਾਰਟੀ ਦਾ, ਫਸਟ ਓਨਰ, ਇੱਕ ਹੱਥ ਚੱਲਿਆ ਹੋਇਆ, ਖੇਤੀ ਦੇ ਵਿੱਚ ਚੱਲਿਆ ਟਰੈਕਟਰ। ਸ਼ੋਅ ਵਗੈਰਾ ਤੇ ਕਿਤੇ ਡੈਂਟਿੰਗ ਪੇਂਟਿੰਗ ਨਹੀਂ ਹੋਈ, ਬਿਲਕੁਲ ਨਾਲ ਦਾ ਤੇ ਓਰੀਜਨਲ ਰੰਗ ਪੇਂਟ ਪਿਆ ਟਰੈਕਟਰ ਦਾ, ਕਿਤੇ ਸਕ੍ਰੈਚ ਨਹੀਂ, ਬਿਲਕੁਲ ਸਾਫ਼ ਤੇ ਸੋਹਣਾ ਨਾਲ ਦਾ ਰੰਗ ਪੇਂਟ ਹੈ ਟਰੈਕਟਰ ਦਾ ਸਾਰਾ। ਇੰਜਣ, ਗੇਅਰ, ਕਲੱਚ ਵੱਲੋਂ ਟਰੈਕਟਰ ਬਿਲਕੁਲ ਸੀਲਡ ਹੈ, ਕਲੱਚ ਤੱਕ ਵੀ ਨਹੀਂ ਟਰੈਕਟਰ ਦਾ ਖੁੱਲ੍ਹਿਆ ਅਜੇ ਤੱਕ, ਨਾਲ ਦੇ ਟਾਇਰ ਨੇ ਟਰੈਕਟਰ ਦੇ ਮਗਰਲੇ। ਰੇਟ ਦੀ ਗੱਲ ਕਰੀਏ, 3,95,000 ਰੁਪਏ ਟਰੈਕਟਰ ਦਾ ਰੇਟ ਹੈ ਤੇ ਮਾਲਕ ਹੋਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਅੱਗੇ ਗੱਲ ਕਰਦੇ ਹਾਂ ਹਲ ਤੇ ਤਵੀਆਂ ਦੀ। ਇੱਕੋ ਵੀਰ ਲਵੇ ਦੋਵੇਂ ਸੰਦ ਸੇਲ ਨੇ। ਏਰੀਆ ਵੀਰ ਦਾ ਲਸਾੜਾ ਤੇ ਹੁਸ਼ਿਆਰਪੁਰ ਦੇ ਬਣੇ ਹੋਏ ਨੇ। ਤਵੀਆਂ ਦਾ ਰੇਟ ਹੈ ਵੀਰ ਜੀ 40,000 ਰੁਪਈਆ ਤੇ ਹਲਾਂ ਦਾ weight ਦੀ ਗੱਲ ਕਰੀਏ ਤਾਂ 3 ਕੁਇੰਟਲ ਹਲਾਂ ਦੇ ਵਿੱਚ weight ਹੈ, 30,000 ਰੁਪਈਆ ਰੇਟ ਰੱਖਿਆ ਵੀਰ ਨੇ ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਕੰਟੈਕਟ ਨੰਬਰ ਵੀਰ ਦਾ ਸਕਰੀਨ ਤੇ ਸ਼ੋਅ ਹੋ ਰਿਹਾ, ਸੋ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਦੋਵੇਂ ਸੰਦਾਂ ਦੀ ਹੋਰ ਜਾਣਕਾਰੀ ਤੇ ਸੰਦ ਖਰੀਦ ਸਕਦੇ ਹੋ ਜੀ।